ਕੰਡਿਆਲੀਆਂ ਤਾਰਾਂ ਪੱਟ ਦਿੱਤੀਆਂ ਗਈਆਂ, ਕੰਡਿਆਲੀਆਂ ਤਾਰਾਂ ਪੱਟ ਕੇ ਅੱਗੇ ਸੁੱਟਣ ਦੀ ਤਿਆਰੀ ਹੈ, ਸੁੱਟ ਦਿੱਤੀਆਂ ਗਈਆਂ। ਔਰ ਦੂਸਰੇ ਬੰਨੇ ਦੇਖੋ, ਆ ਕੰਡਿਆਲੀ ਤਾਰ ਹੈ, ਆ ਪੱਟ ਕੇ ਸੁੱਟਤੀ ਹੈ ਘੱਗਰ ਦੇ ਵਿੱਚ। ਇਧਰਲੇ ਬੰਨੇ ਦੇਖੋ, ਇਹ ਚੁੱਕ ਕੇ ਬੈਰੀਕੇਡ ਦਾ ਜਿਹੜਾ ਕੰਡਿਆਲੀ ਤਾਰ ਦਾ ਬਣਾਇਆ ਹੋਇਆ ਸੀ, ਇਹ ਚੁੱਕ ਕੇ ਸੁੱਟਤਾ। ਤਾਂ ਗੋਲੇ ਦਾਗਣ ਦੀ ਤਿਆਰੀ, ਉਧਰੋਂ ਕਿਹਾ ਜਾ ਰਿਹਾ, ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਤਾਂ ਇੱਧਰ ਬੈਰੀਕੇਡ ਤੋੜਨੇ ਸ਼ੁਰੂ ਕਰ ਦਿੱਤੇ ਆ। ਬੈਰੀਕੇਡ ਹਟਾ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਬੈਰੀਕੇਡ ਹਟਾ ਕੇ ਕਿਸਾਨ ਅੱਗੇ ਵਧਣੇ ਸ਼ੁਰੂ ਹੋ ਚੁੱਕੇ ਨੇ। ਕੰਡਿਆਲੀ ਤਾਰ ਅਗਲੇ ਬੰਨੇ ਹਟਾ ਦਿੱਤੀ ਗਈ ਹੈ। ਕੰਡਿਆਲੀ ਤਾਰ ਹਟਾ ਕੇ ਅੱਗੇ ਵਧ ਰਹੇ ਆ ਕਿਸਾਨ, ਕਿਉਂਕਿ ਜ਼ਬਰਦਸਤ ਤਰੀਕੇ ਦੀ ਵੱਖ-ਵੱਖ ਲੇਅਰਸ ਦੀ ਬੈਰੀਕੇਟਿੰਗ ਕਰ ਦਿੱਤੀ ਗਈ ਸੀ। ਅਨਾਉਂਸਮੈਂਟ ਹੋਣੀ ਸ਼ੁਰੂ ਹੋ ਗਈ ਹੈ, ਅਨਾਉਂਸਮੈਂਟ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਇਹ ਹਦਾਇਤਾਂ ਦਿੱਤੀਆਂ ਜਾ ਰਹੀਆਂ, ਹਦਾਇਤਾਂ ਦਿੱਤੀਆਂ ਜਾ ਰਹੀਆਂ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਅੱਗੇ ਨਾ ਆਓ, ਵਾਪਸ ਹੋ ਜਾਓ, ਪਿੱਛੇ ਮੁੜ ਜਾਓ। ਇਸ ਤਰ੍ਹਾਂ ਦੀਆਂ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਦਿੱਤੀਆਂ ਜਾ ਰਹੀਆਂ। ਅਨਾਉਂਸਮੈਂਟ ਹੋਣੀ ਸ਼ੁਰੂ ਹੋ ਗਈ ਹੈ, ਅਨਾਉਂਸਮੈਂਟ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਇਹ ਹਦਾਇਤਾਂ ਦਿੱਤੀਆਂ ਜਾ ਰਹੀਆਂ, ਹਦਾਇਤਾਂ ਦਿੱਤੀਆਂ ਜਾ ਰਹੀਆਂ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਅੱਗੇ ਨਾ ਆਓ, ਵਾਪਸ ਹੋ ਜਾਓ, ਪਿੱਛੇ ਮੁੜ ਜਾਓ। ਇਸ ਤਰ੍ਹਾਂ ਦੀਆਂ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਦਿੱਤੀਆਂ ਜਾ ਰਹੀਆਂ। ਤਾਂ ਪਰਲੇ ਬੰਨੇ ਦੇਖੋਗੇ ਤੁਸੀਂ ਤਾਂ ਉਧਰੋਂ ਤਿਆਰੀ ਹੈ, ਉਧਰੋਂ ਦੇਖੋ ਤੁਸੀਂ ਤਾਂ ਗੋਲੇ ਦਾਗਣ ਦੀ ਤਿਆਰੀ, ਉਧਰੋਂ ਕਿਹਾ ਜਾ ਰਿਹਾ, ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਤਾਂ ਇੱਧਰ ਬੈਰੀਕੇਡ ਤੋੜਨੇ ਸ਼ੁਰੂ ਕਰ ਦਿੱਤੇ ਆ। ਇੱਧਰ ਦੀ ਆ ਜਾਓ। ਇਸ ਪਾਸਿਓਂ ਬੈਰੀਕੇਡ ਜਿਹੜੇ ਆ ਉਹ ਹਟਾਉਣ ਦੀ ਕੋਸ਼ਿਸ਼ ਸ਼ੁਰੂ ਕੀਤੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਮੌਕੇ ਦਾ ਮਾਹੌਲ ਜਿਹੜਾ, ਜਿੱਥੇ ਇੱਧਰ ਦੀ ਜਿੱਥੇ ਦੇਖਿਆ ਜਾ ਸਕਦਾ ਕਿ ਸਖਤ ਜਿਹੜੀ ਹੈ ਬੈਰੀਕੇਟਿੰਗ ਉਹ ਕੀਤੀ ਹੋਈ ਹੈ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੈਰੀਕੇਡ ਹਟਾਉਣ ਦੀ ਕੋਸ਼ਿਸ਼। ਪਹਿਲੇ ਜਥੇ ਵਾਲਾ ਕਿਸਾਨ ਜੋ ਹੈ ਉਹ ਅੱਗੇ ਵਧਦਾ ਹੋਇਆ, ਬੈਰੀਕੇਡ ਹਟਾ ਦਿੱਤਾ ਗਿਆ ਹੈ ਔਰ ਉਧਰੋਂ ਝੰਡੇ ਲੈ ਕੇ ਅੱਗੇ ਵਧਦੇ ਹੋਏ ਕਿਸਾਨ ਨਜ਼ਰ ਆ ਰਹੇ ਆ। ਤਾਂ ਬੈਰੀਕੇਡ ਹਟਾ ਕੇ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਆ। ਅੱਗੇ ਟੈਂਟ ਲੱਗਿਆ ਹੋਇਆ ਔਰ ਟੈਂਟ ਦੇ ਉੱਪਰ ਦੀ ਲੰਘਦੇ ਹੋਏ ਕਿਸਾਨ ਨਜ਼ਰ ਆ ਰਹੇ ਨੇ। ਟੈਂਟ ਹਟਾ ਕੇ ਪਾਸੇ, ਤਾਂ ਪਹਿਲੀ ਲੇਅਰ ਜਿਹੜੀ ਆ ਬੈਰੀਕੇਡ ਦੀ ਉਹ ਹਟਾ ਕੇ ਉਸ ਤੋਂ ਬਾਅਦ ਹੁਣ ਅੱਗੇ ਵਧਦੇ ਹੋਏ ਕਿਸਾਨ ਨਜ਼ਰ ਆ ਰਹੇ ਨੇ। ਤਾਂ ਇਹ ਮੌਕੇ ਦਾ ਮਾਹੌਲ ਆ, ਮੌਕੇ ਦੀ ਇਹ ਤਸਵੀਰ ਆ ਜਿੱਥੇ ਸ਼ੰਭੂ ਬਾਰਡਰ ਤੋਂ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਦਿੱਲੀ ਵੱਲ ਨੂੰ ਜਾਣ ਦੀ ਕਿਸਾਨਾਂ ਦੀ ਤਿਆਰੀ ਹੈ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦਾ, ਜਿੱਥੇ ਦੋ ਲੇਅਰਸ ਕ੍ਰਾਸ ਕਰ ਲਈਆਂ ਨੇ ਕਿਸਾਨਾਂ ਨੇ ਔਰ ਉਸ ਤੋਂ ਬਾਅਦ ਹੁਣ ਅੱਗੇ ਅਗਲੀ ਲੇਅਰ ਜਿਹੜੀ ਹੈ ਉਧਰ ਨੂੰ ਵਧ ਰਹੇ ਆ। ਅੱਗੇ ਕੰਡਿਆਲੀ ਤਾਰ ਲੱਗੀ ਹੋਈ ਹੈ ਜ਼ਬਰਦਸਤ ਤਰੀਕੇ ਦੇ ਨਾਲ। ਕੋਸ਼ਿਸ਼ ਕਰੂੰਗਾ ਬਲਜਿੰਦਰ ਨੂੰ ਕਿ ਇੱਧਰ ਉੱਪਰ ਚੜ੍ਹ ਕੇ ਕੋਸ਼ਿਸ਼ ਕਰਕੇ ਤਸਵੀਰ ਦਿਖਾਈ ਜਾਵੇ। ਤਾਂ ਇਹ ਜਿਹੜੀ ਹੈ ਅਗਲੀਆਂ ਲੇਅਰਸ ਜਿਹੜੀਆਂ ਨੇ, ਬੈਰੀਕੇਡ ਹਟਾ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਬੈਰੀਕੇਡ ਹਟਾ ਕੇ ਕਿਸਾਨ ਅੱਗੇ ਵਧਣੇ ਸ਼ੁਰੂ ਹੋ ਚੁੱਕੇ ਨੇ। ਪਹਿਲਾ ਬੈਰੀਕੇਡ ਹਟਾ ਕੇ ਔਰ ਉਸ ਤੋਂ ਬਾਅਦ ਅਗਲੀ ਲੇਅਰਸ ਜਿਹੜੀਆਂ ਨੇ, ਕਿਉਂਕਿ ਅੱਗੇ ਕੰਡਿਆਲੀਆਂ ਤਾਰਾਂ ਲੱਗੀਆਂ ਹੋਈਆਂ ਨੇ। ਮੇਰੇ ਕੈਮਰਾ ਪਰਸਨ ਬਲਜਿੰਦਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ ਕਲੋਜ਼ ਤੋਂ ਵੀ ਕਿ ਅੱਗੇੋਂ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਵਾਰ-ਵਾਰ ਇਹ ਅਪੀਲ ਕੀਤੀ ਜਾ ਰਹੀ ਹੈ, ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਅੱਗੇ ਨਾ ਆਓ ਕਿਸਾਨ, ਅੱਗੇ ਨਾ ਵਧਣ, ਪਰ ਕਿਸਾਨ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਔਰ ਇਹ ਅਪੀਲ ਵਾਰ-ਵਾਰ ਪ੍ਰਸ਼ਾਸਨ ਉਧਰੋਂ ਕਹਿ ਰਿਹਾ। ਹੰਝੂ ਗੈਸ ਦੇ ਗੋਲੇ ਦਾਗਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਉਧਰ ਦੇਖੋ ਤੁਸੀਂ, ਜਿੱਥੇ ਕਿਸਾਨ ਅੱਗੇ ਵਧ ਰਹੇ ਆ, ਕੰਡਿਆਲੀ ਤਾਰ ਜਿਹੜੀ ਹੈ ਉਸ ਨੂੰ ਕ੍ਰਾਸ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਨੇ। ਹੁਣ ਤਾਂ ਹਟਾ ਦਿੱਤੀ ਹੈ ਕੰਡਿਆਲੀ ਤਾਰ ਵੀ। ਦੇਖੋ ਪਿਛਲੇ ਬੰਨੇ ਕੰਡਿਆਲੀ ਤਾਰ ਅਗਲੇ ਬੰਨੇ ਹਟਾ ਦਿੱਤੀ ਗਈ ਹੈ। ਕੰਡਿਆਲੀ ਤਾਰ ਹਟਾ ਕੇ ਅੱਗੇ ਵਧ ਰਹੇ ਆ ਕਿਸਾਨ, ਕਿਉਂਕਿ ਜ਼ਬਰਦਸਤ ਤਰੀਕੇ ਦੀ ਵੱਖ-ਵੱਖ ਲੇਅਰਸ ਦੀ ਬੈਰੀਕੇਟਿੰਗ ਕਰ ਦਿੱਤੀ ਗਈ ਸੀ। ਔਰ ਉਸ ਤੋਂ ਬਾਅਦ ਹੁਣ ਮੌਕੇ ਦੀ ਤਸਵੀਰ ਹੈ ਇਹ। ਮੌਕੇ ਦੇ ਉੱਪਰ ਦੇਖੋ ਤੁਸੀਂ ਕਿ ਮਾਹੌਲ ਕੀ ਹੈ ਮੌਕੇ ਦੇ ਉੱਪਰ, ਜਿਸ ਤਰੀਕੇ ਦੇ ਨਾਲ ਕਿਸਾਨ ਲਗਾਤਾਰ ਅੱਗੇ ਵਧ ਰਹੇ ਔਰ ਵਾਰ-ਵਾਰ ਉਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਪਰਲੇ ਬੰਨਿਓ ਹੰਝੂ ਗੈਸ ਦੇ ਗੋਲੇ ਦਾਗਣ ਦੀ ਵੀ ਤਿਆਰੀ ਹੈ, ਡਾਂਗਾ ਲੈ ਕੇ ਤਿਆਰ ਖੜੀ ਹੈ ਪੂਰੀ ਫੋਰਸ। ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾ ਰਿਹਾ ਵਾਰ-ਵਾਰ, ਉਹਨਾਂ ਦੇ ਵੱਲੋਂ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਪਿਛਲੇ ਬੰਨੇ ਹੰਝੂ ਗੈਸ ਦੇ ਗੋਲੇ ਦਾਗਣ ਦੀ ਵੀ ਤਿਆਰੀ ਹੈ ਜਿਹੜੀ, ਉਹ ਦੇਖੋ ਤੁਸੀਂ ਪਿਛਲੇ ਬੰਨੇ, ਪਰਲੇ ਬੰਨੇ ਹੰਝੂ ਗੈਸ ਦੇ ਗੋਲੇ ਦਾਗਣ ਦੀ ਤਿਆਰੀ ਹੈ। ਔਰ ਅਗਲੇ ਬੰਨੇ ਦੇਖੋ ਆ ਬੈਰੀਕੇਡ ਹਟਾ ਦਿੱਤਾ। ਅਗਲੇ ਬੰਨੇ ਇੱਧਰ ਆ ਲੇਅਰ ਜਿਹੜੀ ਹੈ ਪਹਿਲੀ ਹਟਾ ਦਿੱਤੀ ਹੈ। ਪਹਿਲੀ ਲੇਅਰ ਦੇਖੋ ਤੁਸੀਂ, ਪਹਿਲੀ ਲੇਅਰ ਹਟਾਤੀ ਹੈ। ਅਗਲੇ ਬੰਨੇ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਲੇਅਰ ਹਟਾਉਣੀ ਸ਼ੁਰੂ ਕਰਤੀ, ਉਹ ਹਟਾ ਕੇ ਪਾਸੇ ਕਰ ਦਿੱਤੀ ਹੈ। ਤਾਰਾਂ ਸੁੱਟੀਆਂ ਜਾ ਰਹੀਆਂ ਨੇ, ਕੰਡਿਆਲੀਆਂ ਤਾਰਾਂ ਪੱਟ ਦਿੱਤੀਆਂ ਗਈਆਂ, ਕੰਡਿਆਲੀਆਂ ਤਾਰਾਂ ਪੱਟ ਕੇ ਅੱਗੇ ਸੁੱਟਣ ਦੀ ਤਿਆਰੀ ਹੈ, ਸੁੱਟ ਦਿੱਤੀਆਂ ਗਈਆਂ। ਔਰ ਦੂਸਰੇ ਬੰਨੇ ਦੇਖੋ ਆ ਕੰਡਿਆਲੀ ਤਾਰ ਹੈ, ਆ ਪੱਟ ਕੇ ਸੁੱਟਤੀ ਹੈ ਘੱਗਰ ਦੇ ਵਿੱਚ। ਇਹ ਮਾਹੌਲ ਦੇਖੋ ਤੁਸੀਂ, ਕੰਡਿਆਲੀ ਤਾਰ ਪੱਟ ਕੇ ਘੱਗਰ ਦੇ ਵਿੱਚ ਸੁੱਟਤੀ ਹੈ। ਕਿਸਾਨਾਂ ਦਾ ਪਹਿਲਾ ਜੱਥਾ ਜਿਹੜਾ ਮਰਜੀਵੜਿਆਂ ਦਾ ਜਾ ਰਿਹਾ ਹੈ। ਔਰ ਅਗਲੇ ਬੰਨੇ ਵੀ ਜਿਹੜਾ ਇੱਕ ਗੋਲ ਚੱਕਰ ਬਣਾ ਕੇ ਰੱਖਿਆ ਹੋਇਆ ਸੀ ਕੰਡਿਆਲੀ ਤਾਰ ਦਾ, ਉਸ ਨੂੰ ਵੀ ਸੁੱਟ ਦਿੱਤਾ, ਖਦੇੜ ਕੇ ਪਾਸੇ ਕਰ ਦਿੱਤਾ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦਾ, ਜਿੱਥੇ ਕਿਸਾਨ ਦਿੱਲੀ ਕੂਚ ਕਰਨ ਦੇ ਲਈ ਜਾ ਰਹੇ ਸੀ, ਬੈਰੀਕੇਡ ਚੁੱਕ ਕੇ ਵੀ ਪਾਸੇ ਸੁੱਟ ਦਿੱਤਾ ਗਿਆ। ਪਰ ਉਧਰੋਂ ਤਿਆਰੀ ਦੇ ਵਿੱਚ ਹੈ ਪ੍ਰਸ਼ਾਸਨ ਵੀ, ਪੂਰੀ ਤਿਆਰੀ ਦੇ ਵਿੱਚ ਹੈ ਪ੍ਰਸ਼ਾਸਨ ਵੀ, ਕਿਉਂਕਿ ਅਗਲੇ ਬੰਨੇ ਜ਼ਬਰਦਸਤ ਤਰੀਕੇ ਦੀ ਬੈਰੀਕੇਟਿੰਗ ਹੈ। ਅਗਲੇ ਬੰਨੇ ਪੂਰਾ ਕੈਬਿਨ ਨੁਮਾ ਬੰਕਰ ਬਣਾਏ ਹੋਏ ਨੇ, ਬੰਕਰ ਨੁਮਾ ਅਗਲੇ ਬੰਨੇ ਬਾਕਸ ਬਣਾਏ ਹੋਏ ਆ, ਕਿਉਂਕਿ ਜਾਲੀ ਲਾ ਕੇ ਕਿ ਅਗਲੇ ਬੰਨੇ ਕੋਈ ਪੱਥਰ ਡੰਡਾ ਨਾ ਆਉਂਦਾ ਹੋਵੇ। ਔਰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵਾਰ-ਵਾਰ ਹਦਾਇਤਾਂ ਦੇ ਰਿਹਾ। ਦੇਖੋ ਘੱਗਰ ਸੁੱਟਣ ਦੀ ਤਿਆਰੀ ਆ, ਆਹ ਦੇਖੋ ਇਧਰਲੇ ਬੰਨੇ ਆ ਚੁੱਕ ਕੇ ਘੱਗਰ ਸੁੱਟਣ ਦੀ ਤਿਆਰੀ ਆ। ਇਹ ਇਧਰਲੇ ਬੰਨੇ ਦੇਖੋ, ਇਹ ਚੁੱਕ ਕੇ ਬੈਰੀਕੇਡ ਦਾ ਜਿਹੜਾ ਕੰਡਿਆਲੀ ਤਾਰ ਦਾ ਬਣਾਇਆ ਹੋਇਆ ਸੀ, ਇਹ ਚੁੱਕ ਕੇ ਸੁੱਟਤਾ ਘੱਗਰ 'ਚ, ਇਹ ਚੁੱਕ ਕੇ ਘੱਗਰ ਸੁੱਟ ਦਿੱਤਾ। ਔਰ ਦੂਸਰੇ ਬੰਨੇ ਕਿਸਾਨ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੌਕੇ ਦੀ ਤਸਵੀਰ pro punjab tv ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਕੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਮੌਕੇ ਦੇ ਉੱਪਰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਬੀਐਨਐਸ ਦੀ ਧਾਰਾ ਲਾਈ ਹੋਈ ਹੈ ਇੱਧਰ, ਔਰ ਜੋ ਕਿ ਧਾਰਾ 144 ਦੇ ਬਰਾਬਰ ਹੈ ਔਰ ਤੁਸੀਂ ਇੱਧਰ ਨਾ ਆਓ। ਤਾਂ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਲਾਊਡ ਸਪੀਕਰਾਂ ਦੇ ਵਿੱਚ ਵੀ, ਤਾਂ ਲਾਊਡ ਸਪੀਕਰਾਂ ਦੇ ਵਿੱਚ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ। ਤਾਂ ਬਿਲਕੁਲ ਨਜ਼ਦੀਕ ਪਹੁੰਚ ਗਏ ਨੇ ਕਿਸਾਨ ਔਰ ਮੌਕੇ ਦੀ ਇਹ ਤਸਵੀਰ ਹੈ pro punjab tv ਤੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੌਕੇ ਦਾ ਮਾਹੌਲ ਕੀ ਹੈ। ਤਾਂ ਬੈਰੀਕੇਡ ਤੋੜ ਕੇ ਕਿਸਾਨ ਅੱਗੇ ਵੱਧ ਚੁੱਕੇ ਨੇ ਔਰ ਪਰਲੇ ਬੰਨਿਓ ਜੋ ਹੰਝੂ ਗੈਸ ਦੇ ਗੋਲੇ ਦਾਗਣ ਵਾਲੀ ਮਸ਼ੀਨ ਹੈ ਉਹ ਵੀ ਤਿਆਰ ਕਰ ਲਈ ਗਈ ਹੈ ਪਿਛਲੇ ਬੰਨੇ, ਉਹਦੇ ਉੱਪਰ ਵੀ ਜੋ ਮੁਲਾਜ਼ਮ ਨੇ ਉਹ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਹੈ ਜਿੱਥੇ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਮਰਜੀਵੜਿਆਂ ਦਾ ਜਥਾ ਜੋ ਹੈ ਉਹ ਦਿੱਲੀ ਜਾਏਗਾ, ਦਿੱਲੀ ਕੂਚ ਕਰਾਂਗੇ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀ। ਤਾਂ ਹੁਣ ਇਹ ਪਹਿਲਾ ਜਥਾ ਹੈ ਉਹ ਰਵਾਨਾ ਹੋਇਆ, ਤਾਂ ਬੈਰੀਕੇਡ ਹਟਾ ਦਿੱਤਾ ਗਿਆ, ਜੋ ਕਈ ਲੇਅਰ ਦੀ ਬੈਰੀਕੇਟਿੰਗ ਸੀਗੀ ਉਹ ਹਟਾ ਦਿੱਤੀ ਗਈ ਹੈ। ਜਿਸ ਤਰ੍ਹਾਂ ਬੰਕਰਨੁਮਾ ਸਿਚੁਏਸ਼ਨ ਬਣਾਈ ਹੋਈ ਹੈ, ਇਸੇ ਤਰ੍ਹਾਂ ਦੀ ਸਿਚੁਏਸ਼ਨ ਪਰਲੇ ਪਾਸੇ ਹੈ। ਤਾਂ ਦੂਸਰੇ ਪਾਸੇ ਵੀ ਦੇਖੋ ਤੁਸੀਂ ਪੂਰਾ ਪੁਲ ਜਾਮ ਕੀਤਾ ਹੋਇਆ, ਪੂਰਾ ਪੁਲ ਜੋ ਹੈ ਉਹ ਜਾਮ ਕੀਤਾ ਹੋਇਆ ਪ੍ਰਸ਼ਾਸਨ ਨੇ। ਤਾਂ ਉਧਰੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰੋਂ ਉਸ ਨੂੰ ਹਟਾਉਣ ਦੀ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਧਰ ਲਗਾਤਾਰ ਜਿਹੜੀ ਆ ਦੇਖੋ ਕੰਡਿਆਲੀ ਤਾਰ ਸੀਗੀ ਇਹ ਹਟਾ ਦਿੱਤੀ ਆ, ਥੱਲੇ ਸੁੱਟ ਦਿੱਤੀ ਆ ਕੰਡਿਆਲੀ ਤਾਰ ਪੁੱਟ ਕੇ। ਇਸ ਦੇ ਨਾਲ ਹੀ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਕਰ ਦਿਓ ਇਸ ਨੂੰ, pro punjab tv ਦੇ ਇਸ ਲਾਈਵ ਨੂੰ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚ ਸਕੇ। ਤਾਂ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਕਰ ਦਿਓ pro punjab tv ਤੇ ਜਿਹੜਾ ਤੁਸੀਂ ਇਹ ਲਾਈਵ ਦੇਖ ਰਹੇ ਹੋ ਇਸ ਵੇਲੇ। ਤਾਂ ਸ਼ੰਭੂ ਬਾਰਡਰ ਤੋਂ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਤਨਾ ਤਨੀ ਦਾ ਮਾਹੌਲ ਬਣਿਆ ਹੋਇਆ। ਪਿਛਲੇ ਪਾਸੇ ਪੁਲਿਸ ਹੈ ਵੱਡੀ ਗਿਣਤੀ ਦੇ ਵਿੱਚ ਤਾਇਨਾਤ, ਇਧਰਲੇ ਬੰਨੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਬੈਰੀਕੇਡ ਨੂੰ ਤੋੜ ਲਿਆ ਜਾਵੇ, ਹਟਾ ਦਿੱਤਾ ਜਾਵੇ। ਔਰ ਦੂਸਰੇ ਪਾਸੇ ਜੋ ਪਿਛਲੇ ਬੰਨੇ ਦੇਖੋਗੇ ਤੁਸੀਂ ਤਾਂ ਜੋ ਵੱਡੇ ਵੱਡੇ ਬਾਕਸ ਲੱਗੇ ਹੋਏ ਆ, ਵੱਡੇ ਵੱਡੇ ਬਾਕਸ ਨੇ ਜਿਹੜੇ ਇਹ ਲੱਗੇ ਹੋਏ ਵੱਡੇ ਵੱਡੇ, ਔਰ ਪਿਛਲੇ ਪਾਸੇ ਟੀਅਰ ਗੈਸ ਦੇ ਗੋਲੇ ਦਾਗਣ ਵਾਲੀਆਂ ਮਸ਼ੀਨਾਂ ਨੇ। ਤਾਂ ਇਹ ਤਸਵੀਰ ਦੇਖ ਸਕਦੇ ਹੋ ਕਿ ਮਾਹੌਲ ਕੀ ਹੈ, ਜਿੱਥੇ ਇੱਕ ਪਾਸੇ ਜਿੱਥੇ ਹਰਿਆਣਾ ਦੇ ਵਿੱਚ ਇੰਟਰਨੈਟ ਵੀ ਦੱਸਿਆ ਜਾ ਰਿਹਾ ਕਿ ਅੰਬਾਲਾ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ, ਇੰਟਰਨੈਟ ਬੰਦ ਕਰ ਦਿੱਤਾ ਗਿਆ ਹੈ ਔਰ ਇਹ ਹੁਣ ਅੰਬਾਲਾ ਦੇ ਵਿੱਚ ਇੰਟਰਨੈਟ ਦੀ ਕਨੈਕਟੀਵਿਟੀ ਬੰਦ ਕਰ ਦਿੱਤੀ ਗਈ ਹੈ। ਤਾਂ ਹੁਣੇ-ਹੁਣੇ ਅਪਡੇਟ ਇਹ ਵੀ ਆਈ ਹੈ ਕਿ ਕੋਈ ਅੱਗੇ ਇਸ ਜਾਣਕਾਰੀ ਸਪਰੈਡ ਨਾ ਹੋ ਸਕੇ, ਇਸ ਦੇ ਲਈ ਇੰਟਰਨੈਟ ਬੰਦ ਕਰ ਦਿੱਤਾ ਗਿਆ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਣੇ ਜੋ ਬਹਿਰਾਮ ਕੇ ਔਰ ਇਹਨਾਂ ਦੇ ਨਾਲ ਨਾਲ ਜੋ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਇਸ ਦੇ ਨਾਲ ਨਾਲ ਕਿਸਾਨ ਯੂਨੀਅਨ BKU ਸ਼ਹੀਦ ਭਗਤ ਸਿੰਘ ਦੇ ਜੋ ਲੀਡਰ ਨੇ ਉਹ ਵੀ ਨਾਲ ਮੌਜੂਦ ਨੇ। ਤਾਂ 101 ਕਿਸਾਨ ਨੇ ਇਹ ਬਿਲਕੁਲ ਕਲੋਜ਼ ਤੋਂ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਕਿਸੇ ਵੀ ਵੇਲੇ ਗੋਲੇ ਦਾਗੇ ਜਾ ਸਕਦੇ। ਜੇ ਇੰਟਰਨੈਟ ਦੀ ਕਨੈਕਟੀਵਿਟੀ ਟੁੱਟੇ ਤਾਂ ਤੁਸੀਂ ਸਮਝ ਲਿਓ ਕਿ ਇੰਟਰਨੈਟ ਸਾਡਾ ਵੀ ਬੰਦ ਹੋ ਗਿਆ, ਪਰ ਬਹੁਤ ਲੋ ਕਨੈਕਟੀਵਿਟੀ ਹੈ ਇੰਟਰਨੈਟ ਦੀ। ਤਾਂ ਪਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਓ। ਤੁਸੀਂ ਸ਼ੇਅਰ ਕਰ ਸਕਦੇ ਹੋ। ਔਰ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ। ਸ਼ੰਭੂ ਬਾਰਡਰ ਤੋਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਮਾਹੌਲ ਕੀ ਹੈ, ਜਿੱਥੇ ਪਹਿਲੀ ਲੇਅਰ ਜਿਹੜੀਆਂ ਬੈਰੀਕੇਟਿੰਗ ਦੀਆਂ ਨੇ ਉਹ ਤੋੜ ਕੇ ਆ ਗਏ ਆ ਕਿਸਾਨ ਅਗਲੇ ਪਾਸੇ। ਤਾਂ ਇੱਕ ਕਿਸਾਨ ਅੱਖਾਂ ਮਲ ਰਿਹਾ, ਸ਼ਾਇਦ ਕੁਛ ਅੱਖ ਦੇ ਵਿੱਚ ਵੱਜਿਆ ਹੋ ਸਕਦਾ। ਤਾਂ ਉਧਰੋਂ ਵਾਰ-ਵਾਰ ਕਿਹਾ ਜਾ ਰਿਹਾ, ਸਮਝਾਇਸ਼ ਕਹਿ ਲਓ ਚਾਹੇ ਉਧਰੋਂ ਵਾਰ-ਵਾਰ ਇਹ ਗੱਲਾਂ ਕਹੀਆਂ ਜਾ ਰਹੀਆਂ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਪਿਛਲੇ ਪਾਸੇ ਚਲੇ ਜਾਓ, ਤੁਸੀਂ ਅੱਗੇ ਨਾ ਜਾਓ, ਇਹ ਗੱਲ ਕਹੀ ਜਾ ਰਹੀ ਹੈ। ਤਾਂ ਪਿਛਲੇ ਪਾਸੇ ਦੇਖੋ ਤੁਸੀਂ, ਆਹ ਅਮਲਾ ਦੇਖੋ, ਇੰਤਜ਼ਾਮ ਦੇਖੋ, ਆਹ ਤਾਮਝਾਮ ਦੇਖੋ।